ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ, ਜੋ ਕਿ ਤਰਨਤਾਰਨ ਦੀ ਬਾਈ ਇਲੈਕਸ਼ਨ ਜਿੱਤ ਚੁੱਕੀ ਹੈ। ਜਿਸ ਤਰੀਕੇ ਦੇ ਦਾਅਵੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਸੀ, ਖਾਸ ਤੌਰ ਤੇ ਸੰਧੂ ਪਰਿਵਾਰ ਵੱਲੋਂ ਕੀਤੇ ਜਾ ਰਹੇ ਸੀ ਕਿ ਅਸੀਂ ਦਸ ਹਜ਼ਾਰ ਦੇ ਵੋਟਾਂ ਦੇ ਅੰਤਰ ਨਾਲ ਜਿੱਤਾਂਗੇ, ਉਸੇ ਤਰੀਕੇ ਦੇ ਨਤੀਜੇ ਆਮ ਆਦਮੀ ਪਾਰਟੀ ਲਈ ਸਾਹਮਣੇ ਆਏ ਨੇ। ਲਗਭਗ ਬਾਰਾਂ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ ਤੇ ਦੂਜੇ ਨੰਬਰ ਤੇ ਅਕਾਲੀ ਦਲ ਬਾਦਲ ਰਿਹਾ। ਆਮ ਆਦਮੀ ਪਾਰਟੀ ਦੇ ਜਿੱਤ ਦੇ ਕੀ ਕਾਰਨ ਨੇ ਤੇ ਸਿਆਸੀ ਜਿਹੜੀਆਂ ਬਾਕੀ ਪਾਰਟੀਆਂ ਸੀ ਉਹ ਆਮ ਆਦਮੀ ਪਾਰਟੀ ਤੋਂ ਕਿੱਥੇ ਪਿਛੜ ਗਈਆਂ, ਇਸ ਇਲੈਕਸ਼ਨ ਦੇ ਮਾਇਨੇ ਕੀ ਨੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਦੇ ਕੀ ਕਾਰਨ ਨੇ, ਇਸ ਤੇ ਚਰਚਾ ਕਰਾਂਗੇ। ਇਸ ਦੇ ਪਿੱਛੇ ਦੇ ਕਾਰਨ ਲੱਭਣ ਦੀ ਕੋਸ਼ਿਸ਼ ਕਰਾਂਗੇ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਇਲੈਕਸ਼ਨ ਦਾ ਕੀ ਅਸਰ ਹੋਣ ਜਾ ਰਿਹਾ, ਕੀ ਸੱਚਮੁੱਚ ਇਹ ਇਲੈਕਸ਼ਨ ਸੈਮੀਫਾਈਨਲ ਸੀ ਆਮ ਆਦਮੀ ਪਾਰਟੀ ਦੇ ਲਈ ਜਾਂ ਫਿਰ ਦੂਜੀਆਂ ਪਾਰਟੀਆਂ, ਖਾਸ ਤੌਰ ਤੇ ਕਾਂਗਰਸ, ਇਸ ਇਲੈਕਸ਼ਨ ਨੂੰ ਕਹਿ ਰਹੀ ਸੀ ਕਿ ਸੈਮੀਫਾਈਨਲ ਹੈ ਤੇ ਫਾਈਨਲ ਅਸੀਂ ਸਤਾਈ ਦਾ ਜਿੱਤੇ ਪਏ ਹਾਂ, ਤੇ ਪਰ ਉਹਨਾਂ ਦੇ ਲਈ ਨਿਰਾਸ਼ਾ ਜ਼ਰੂਰ ਪੱਲੇ ਪਈ ਹੈ। ਪਰ ਆਪਾਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਜਿੱਤ ਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਕਿ ਜਿਸ ਪਾਰਟੀ ਦੀ ਸਰਕਾਰ ਹੁੰਦੀ ਹੈ ਜਿਸ ਸੂਬੇ ਦੇ ਵਿੱਚ, ਇਹ ਮੰਨਿਆ ਜਾਂਦਾ ਕਿ ਉਹੀ ਪਾਰਟੀ ਜ਼ਿਮਨੀ ਚੋਣਾਂ ਜਿੱਤਦੀ ਹੈ। ਜ਼ਿਆਦਾਤਰ ਮੌਕਿਆਂ ਤੇ ਪੰਜਾਬ ਦੇ ਵਿੱਚ ਵੀ ਉਸੇ ਤਰੀਕੇ ਦਾ ਰਿਹਾ, ਕਿਉਂਕਿ ਜਦ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਇੱਕ ਸੰਗਰੂਰ ਵਾਲੀ ਛੱਡ ਦਿੱਤਾ ਜਾਵੇ ਜਾਂ ਇੱਕ ਅੱਧੀ ਸੀਟ ਹੋਰ ਛੱਡ ਦਿੱਤੀ ਜਾਵੇ ਤਾਂ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਲਗਭਗ ਸਾਰੀਆਂ ਬਾਈ ਇਲੈਕਸ਼ਨ ਜਿੱਤਦੀ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਤੇ ਇਹ ਵੀ ਇਲਜ਼ਾਮ ਲੱਗਦਾ ਕਿ ਉਹ ਆਪਣੇ ਭਮੱਕੜਾਂ ਨੂੰ ਭੁੱਲ ਕੇ ਦੂਜੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਉੱਤੇ ਦਾਅ ਪੇਚ ਲਾਉਂਦੀ ਹੈ, ਭਾਵੇਂ ਮਹਿੰਦਰ ਭਗਤ ਹੋਣ ਜਾਂ ਫਿਰ ਹੋਰ ਜਿਹੜੇ ਜਲੰਧਰ ਤੋਂ ਬਾਈ ਇਲੈਕਸ਼ਨ ਲੜੇ ਸੀ ਉਹ ਹੋਣ ਜਾਂ ਫਿਰ ਹੁਣ ਹਰਮੀਤ ਸੰਧੂ ਹੋਣ। ਇਹ ਵੀ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਸਰਕਾਰਾਂ ਦਾ ਆਨੰਦ ਮਾਣਿਆ, ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਸੀ। ਤੇ ਆਮ ਆਦਮੀ ਪਾਰਟੀ ਜਿਨ੍ਹਾਂ ਲੋਕਾਂ ਤੇ ਸਵਾਲ ਚੁੱਕਦੀ ਸੀ ਉਹਨਾਂ ਲੋਕਾਂ ਨੂੰ ਵੀ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਦੀ ਹੈ ਤੇ ਉਸ ਤੋਂ ਬਾਅਦ ਬਾਈ ਇਲੈਕਸ਼ਨ ਲੜਦੀ ਹੈ, ਤੇ ਇਹ ਇਲਜ਼ਾਮ ਵਿਰੋਧੀ ਧਿਰਾਂ ਅਕਸਰ ਲਾਉਂਦੀਆਂ ਨੇ ਤੇ ਇਹ ਕਿਹਾ ਜਾਂਦਾ ਕਿ ਜਿਨ੍ਹਾਂ ਭਮੱਕੜਾਂ ਦੇ ਸਿਰ ਤੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਮੁੱਖ ਮੰਤਰੀ ਭਗਵੰਤ ਮਾਨ ਬਣੇ ਸੀ, ਉਹਨਾਂ ਭਮੱਕੜਾਂ ਨੂੰ ਪਾਸੇ ਕਰ ਦਿੱਤਾ ਗਿਆ ਤੇ ਦੂਜੀਆਂ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਸ਼ਾਮਿਲ ਕਰ ਲਿਆ ਜਾਂਦਾ ਤੇ ਬਾਈ ਇਲੈਕਸ਼ਨ ਜਿੱਤ ਲਈ ਜਾਂਦੀ ਹੈ। ਪਹਿਲੀਆਂ ਜਿਹੜੀਆਂ ਬਾਈ ਇਲੈਕਸ਼ਨ ਲੜੇ ਸੀ ਉਹਨਾਂ ਦੇ ਵਿੱਚ ਕਿਹਾ ਗਿਆ ਸੀ ਕਿ ਕੈਬਨਿਟ ਮੰਤਰੀ ਬਣਾਏ ਜਾਣਗੇ। ਹੁਣ ਇਸ ਵਾਰ ਹਰਮੀਤ ਸੰਧੂ ਬਾਰੇ ਅਜਿਹਾ ਕੁਝ ਨਹੀਂ ਸੀ ਕਿ ਹਰਮੀਤ ਸੰਧੂ ਨੂੰ ਕੈਬਨਿਟ ਮੰਤਰੀ ਬਣਾਇਆ ਜਾਵੇਗਾ, ਪਰ ਪਹਿਲੀਆਂ ਦੋ ਬਾਈ ਇਲੈਕਸ਼ਨ ਦੇ ਵਿੱਚ ਕੈਬਨਿਟ ਮੰਤਰੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤੇ ਉਹਨਾਂ ਦੋਨਾਂ ਨੂੰ ਬਣਾਇਆ ਵੀ ਗਿਆ। ਤੇ ਹਰਮੀਤ ਸੰਧੂ ਜਿਹੜੇ ਕਿ ਅਕਾਲੀ ਦਲ ਨਾਲ ਜੁੜੇ ਹੋਏ ਸੀ, ਅਕਾਲੀ ਦਲ ਦੇ ਵਿੱਚੋਂ ਸ਼ਾਮਿਲ ਕਰਵਾਏ ਗਏ ਸੀ ਬਾਈ ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਤੇ ਉਹਨਾਂ ਨੂੰ ਇੰਚਾਰਜ ਬਣਾ ਦਿੱਤਾ ਗਿਆ ਤੇ ਫਿਰ ਉਮੀਦਵਾਰ ਬਣਾ ਦਿੱਤਾ ਗਿਆ, ਉਹ ਇੱਕ ਵੱਡਾ ਕਾਰਨ ਰਿਹਾ, ਕਿਉਂਕਿ ਹਰਮੀਤ ਸੰਧੂ ਨੇ ਜਿਹੜੇ ਉਹ ਆਪਣੀ ਜੱਦੀ ਪੁਸ਼ਤੀ ਵੋਟ ਰੱਖਦੇ ਨੇ ਤੇ ਆਪਣੇ ਨਾਲ ਜਿਹੜਾ ਕਾਡਰ ਜੁੜਿਆ ਹੋਇਆ ਉਹਨੂੰ ਵੀ ਇੱਕ ਵੱਡਾ ਲੀਡਰ ਨਾਲ ਲੈ ਕੇ ਆਉਂਦਾ, ਤੇ ਉਹਨਾਂ ਦੀ ਜਿਹੜੀ ਵੱਡੀ ਵੋਟ ਬੈਂਕ ਸੀ ਉਹ ਵੀ ਨਾਲ ਹੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤੀ ਹੈ। ਜਿਹੜੀ ਸਰਕਾਰ ਹੋਣ ਦੇ ਕਰਕੇ ਆਮ ਆਦਮੀ ਪਾਰਟੀ ਨੂੰ ਪੈਣੀ ਸੀ ਉਹ ਵੀ ਵੋਟ ਪਈ ਹੈ, ਤੇ ਦੂਜੇ ਪਾਸੇ ਜਿਹੜੀ ਹਰਮੀਤ ਸੰਧੂ ਦੇ ਨਾਲ ਕਾਡਰ ਜੁੜਿਆ ਹੋਇਆ ਸੀ, ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਸੀ, ਕਿਉਂਕਿ ਇਸ ਤੋਂ ਪਹਿਲਾਂ ਤਿੰਨ ਵਾਰ ਉਹ ਵਿਧਾਇਕ ਰਹੇ ਨੇ ਤੇ ਚੌਥੀ ਵਾਰ ਅੱਜ ਵਿਧਾਇਕ ਬਣੇ ਨੇ, ਤੇ ਚੌਥੀ ਵਾਰ ਵਿਧਾਇਕ ਬਣ ਕੇ ਆਮ ਆਦਮੀ ਪਾਰਟੀ ਦੇ ਹਿੱਸੇ ਦੇ ਵਿੱਚ ਉਹਨਾਂ ਨੇ ਵੋਟ ਜਿਹੜੀ ਸੀਟ ਹੈ ਉਹ ਪਾ ਦਿੱਤੀ ਹੈ। ਤੇ ਇਸ ਤਰੀਕੇ ਦੇ ਨਾਲ ਇਹ ਦੋ ਵੱਡੇ ਕਾਰਨ ਨੇ, ਸਰਕਾਰ ਹੋਣਾ ਤੇ ਦੂਜਾ ਉਹਨਾਂ ਦਾ ਹਰਮੀਤ ਸੰਧੂ ਦਾ ਆਪਣਾ ਕਾਡਰ ਹੋਣਾ, ਉਹਨਾਂ ਦੀ ਪੱਕੀ ਵੋਟ ਬੈਂਕ ਹੋਣੀ, ਤੇ ਤੀਜਾ ਸਭ ਤੋਂ ਵੱਡਾ ਕਾਰਨ ਕਾਂਗਰਸ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਜਿਹੜੀ ਸੋਚ ਹੈ, ਜੋ ਵਿਚਾਰਧਾਰਾ, ਜੋ ਉਹ ਕਹਿੰਦੇ ਨੇ ਕਿ ਇਹਨਾਂ ਮੁੱਦਿਆਂ ਤੇ ਅਸੀਂ ਇਲੈਕਸ਼ਨ ਲੜਦੇ ਹਾਂ, ਉਸੇ ਤਰੀਕੇ ਦੀ ਲਗਭਗ ਮਿਲਦੀ ਜੁਲਦੀ ਵਿਚਾਰਧਾਰਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਹੈ। ਪਰ ਕਾਂਗਰਸ ਪਾਰਟੀ ਜਿਹੜੀ ਕਿ ਆਪਣੇ ਆਪ ਨੂੰ ਨਿਰਪੱਖ ਕਹਿੰਦੀ ਹੈ, ਸੈਕੂਲਰ ਕਹਿੰਦੀ ਹੈ ਕਿ ਸਾਨੂੰ ਸਿੱਖ ਮੁਸਲਿਮ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਸਿੱਖ ਹਿੰਦੂ ਮੁਸਲਿਮ ਧਰਮ ਜਾਤ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਮੁੱਦਿਆਂ ਤੇ ਰਾਜਨੀਤੀ ਕਰਦੇ ਹਾਂ। ਪਰ ਦੂਜੇ ਪਾਸੇ ਰਾਜਾ ਵੜਿੰਗ ਦੇ ਜਿਹੜੇ ਬਿਆਨ ਸੀ ਉਹ ਕਾਂਗਰਸ ਦੇ ਲਈ ਨੁਕਸਾਨਦਾਇਕ ਸਾਬਤ ਹੋਏ ਤੇ ਉਹਨਾਂ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ। ਪੰਥਕ ਹਲਕੇ ਦੇ ਵਿੱਚ ਜਿਹੜੇ ਲੋਕ ਸੈਕੂਲਰ ਸੋਚ ਵਾਲੇ ਸੀ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤ ਗਏ ਤੇ ਇੱਕ ਸ਼ਾਨਦਾਰ ਜਿੱਤ ਆਮ ਆਦਮੀ ਪਾਰਟੀ ਦੀ ਹੋਈ। ਇਸ ਤਰੀਕੇ ਨਾਲ ਸਮਝਿਆ ਜਾ ਸਕਦਾ ਕਿ ਸਰਕਾਰ ਹੋਣ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ, ਦੂਜਾ ਕਾਰਨ ਹਰਮੀਤ ਸੰਧੂ ਦੀ ਆਪਣੀ ਵੋਟ ਬੈਂਕ ਹੋਣ ਦਾ ਵੱਡਾ ਕਾਰਨ ਜਿੱਤ ਦੇ ਵਿੱਚ ਕਨਵਰਟ ਹੋਇਆ, ਤੇ ਤੀਜੀ ਕਾਂਗਰਸ ਜਿਹੜੀ ਕਿ ਓਵਰ ਕੌਨਫੀਡੈਂਸ ਕਿਹਾ ਜਾ ਸਕਦਾ ਕਿ ਉਹਦੇ ਵਿੱਚ ਫਿਰਦੀ ਸੀ ਤੇ ਕਹਿ ਰਹੀ ਸੀ ਕਿ ਸਤਾਈ ਦੇ ਵਿੱਚ ਸਾਡੀ ਜਿੱਤ ਪੱਕੀ ਹੈ, ਤੇ ਸਮਝੀ ਬੈਠੀ ਸੀ ਕਿ ਅਕਾਲੀ ਬੀਜੇਪੀ ਅਲੱਗ-ਅਲੱਗ ਨੇ, ਆਮ ਆਦਮੀ ਪਾਰਟੀ ਦੇ ਵਿੱਚ ਸਰਕਾਰ ਹੋਣ ਦੇ ਤੌਰ ਤੇ ਉਹਨਾਂ ਦੇ ਖਿਲਾਫ ਗੁੱਸਾ ਹੋਵੇਗਾ ਤੇ ਇਸ ਚੋਣ ਨੂੰ ਸੈਮੀਫਾਈਨਲ ਕਹਿ ਰਹੀ ਸੀ, ਪਰ ਉਹਨਾਂ ਦੇ ਪੱਲੇ ਨਿਰਾਸ਼ਾ ਪਈ ਆ। ਖਾਸ ਤੌਰ ਤੇ ਪ੍ਰਧਾਨ ਰਾਜਾ ਵੜਿੰਗ ਦੇ ਜਿਹੜੇ ਬਿਆਨ ਸੀ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲਈ ਬਹੁਤ ਸਹਾਈ ਸਾਬਤ ਹੋਏ ਨੇ, ਕਿਉਂਕਿ ਇੱਕ ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਉਹਨਾਂ ਨੂੰ ਬੇਅਦਬੀ ਦੇ ਇਲਜ਼ਾਮ ਲੱਗਦੇ ਨੇ, ਇੱਕ ਬੂਟਾ ਸਿੰਘ ਵਾਲੀ ਜਿਹੜਾ ਵਿਵਾਦਿਤ ਬਿਆਨ ਉਹਨਾਂ ਨੇ ਦਿੱਤਾ, ਤਾਂ ਇਸ ਤਰੀਕੇ ਦੇ ਨਾਲ ਉਹ ਉਲਝਦੇ ਦਿਖਾਈ ਦਿੱਤੇ ਤੇ ਖਾਲਿਸਤਾਨ ਤੇ ਹਿੰਦੁਸਤਾਨ ਵਾਲੀ ਗੱਲ ਹੈ ਜਿਹੜੀ ਉਹ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਘਰ ਕਰ ਗਈ। ਤੇ ਦੂਜੇ ਪਾਸੇ ਬੀਜੇਪੀ ਹੈ ਜਿਹੜੀ ਉਹ ਵੀ ਕੋਈ ਬਹੁਤਾ ਚੰਗਾ ਪ੍ਰਦਰਸ਼ਨ ਨਹੀਂ ਕਰ ਪਾਈ। ਤੇ ਇੱਕ ਹੋਰ ਵੱਡਾ ਕਾਰਨ ਇਹ ਰਿਹਾ ਕਿ ਜਿਹੜੀ ਪੰਥਕ ਵੋਟ ਸੀ, ਜਿਹੜੀ ਕਿ ਪੰਜਾਬੀ ਲਕੀਰ ਦੇ ਵਿੱਚ ਲੋਕ ਆਉਂਦੇ ਨੇ, ਜਿਹੜੇ ਪੰਜਾਬੀਅਤ ਨੂੰ ਕਹਿੰਦੇ ਨੇ ਕਿ ਅਸੀਂ ਪੰਥਕ ਹਾਂ ਜਾਂ ਪੰਥਕ ਹਲਕਾ ਉਸ ਇਲਾਕੇ ਨੂੰ ਮੰਨਿਆ ਜਾਂਦਾ, ਉਹ ਵੋਟਾਂ ਆਪਸ ਦੇ ਵਿੱਚ ਵੰਡੀਆਂ ਗਈਆਂ, ਕਿਉਂਕਿ ਮਨਦੀਪ ਖਾਲਸਾ ਵੀ ਲਗਭਗ ਵੀਹ ਹਜ਼ਾਰ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ, ਦੂਜੇ ਪਾਸੇ ਸੁਖਵਿੰਦਰ ਕੌਰ ਰੰਧਾਵਾ ਤੀਹ ਹਜ਼ਾਰ ਵੋਟਾਂ ਦੇ ਲਗਭਗ ਲਿਜਾਣ ਦੇ ਵਿੱਚ ਕਾਮਯਾਬ ਰਹੇ। ਜੇ ਦੋਵੇਂ ਧੜਿਆਂ ਦੀਆਂ ਵੋਟਾਂ ਮਿਲਾ ਲਈਆਂ ਜਾਣ ਤਾਂ ਲਗਭਗ ਪੰਜਾਹ ਹਜ਼ਾਰ ਹੋ ਜਾਂਦੀਆਂ ਨੇ, ਤੇ ਜਿਹੜੇ ਸੰਧੂ ਸਾਹਿਬ ਨੇ ਉਹਨਾਂ ਤੋਂ ਵੱਧ ਵੋਟਾਂ ਬਣ ਜਾਂਦੀਆਂ ਨੇ ਤੇ ਦੋਵੇਂ ਧੜਿਆਂ ਦਾ ਅਲੱਗ-ਅਲੱਗ ਲੜਨਾ ਅਕਾਲੀਆਂ ਲਈ ਨੁਕਸਾਨਦਾਇਕ ਸਾਬਤ ਹੋਇਆ, ਪਰ ਆਮ ਆਦਮੀ ਪਾਰਟੀ ਦੇ ਲਈ ਇਹ ਬਹੁਤ ਵੱਡਾ ਸਹਾਈ ਸਾਬਤ ਹੋਇਆ ਤੇ ਆਮ ਆਦਮੀ ਪਾਰਟੀ ਦੀ ਝੋਲੀ ਇੱਕ ਸ਼ਾਨਦਾਰ ਜਿੱਤ ਪਈ ਹੈ। ਜ਼ਿਆਦਾਤਰ ਬਾਈ ਇਲੈਕਸ਼ਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਜਿੱਤਦੀ ਰਹੀ ਹੈ ਤੇ ਉਹਨਾਂ ਦੀ ਗਿਣਤੀ ਦੇ ਵਿੱਚ ਇੱਕ ਹੋਰ ਵਾਧਾ ਹੋਇਆ ਤੇ ਤਰਨਤਾਰਨ ਹਲਕਾ, ਜਿਸ ਨੂੰ ਸਭ ਤੋਂ ਵੱਡਾ ਚੈਲੰਜ ਆਮ ਆਦਮੀ ਪਾਰਟੀ ਲਈ ਸਮਝਿਆ ਜਾ ਰਿਹਾ ਸੀ, ਉਸ ਚੈਲੰਜ ਨੂੰ ਵੀ ਪਾਸ ਕਰਦੇ ਦਿਖਾਈ ਦਿੱਤੇ ਨੇ। ਉਸ ਕਿਲੇ ਨੂੰ ਵੀ ਸਰ ਆਮ ਆਦਮੀ ਪਾਰਟੀ ਨੇ ਹੁਣ ਕਰ ਲਿਆ।